ਹੈਲੋ, ਰੰਗ ਪੰਜਾਬ ਦੇ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ, ਪ੍ਰਕਾਸ਼ ਉਤਸਵ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਗੁਰੂ ਨਾਨਕ ਦੇਵ ਜੀ ਸਾਰਿਆਂ ਦੇ ਸਾਂਝੇ ਪੀਰ, ਗੁਰੂ, ਪੈਗੰਬਰ, ਸਾਰਿਆਂ ਦੀ ਉਹਨਾਂ ਨੇ ਸਾਂਝਾ ਹੋਕਾ ਦਿੱਤਾ। ਅੱਜ ਵੀ ਸਾਰਿਆਂ ਦੇ, ਸਭ ਦੇ ਦਿਲਾਂ ਤੇ ਵਸਦੇ ਹਨ। ਉਹਨਾਂ ਦੀਆਂ ਸਿੱਖਿਆਵਾਂ ਤੇ ਸਾਨੂੰ ਚੱਲਣਾ ਚਾਹੀਦਾ, ਉਹਨਾਂ ਦੀ ਸਿੱਖਿਆ ਲੈਣੀ ਚਾਹੀਦੀ ਹੈ। ਜੁਗੋ ਜੁਗ ਜਦੋਂ ਤੱਕ ਦੁਨੀਆ ਰਹਿੰਦੀ ਆ, ਉਹ ਇਸ ਜੱਗ ਦੇ ਵਿੱਚ ਰਹਿਣਗੇ, ਆਉਂਦੀ ਦੁਨੀਆ ਤੱਕ ਵੀ ਰਹਿਣਗੇ। ਚਲੋ, ਮੈਂ ਤੁਹਾਨੂੰ ਥੋੜ੍ਹਾ ਜਿਹਾ ਆਪਣੇ ਜਿਹੜੇ ਮੇਰੇ ਹਾਵ ਭਾਵ ਆਏ, ਪਿਛਲੀ ਵਾਰੀ ਵੀ ਮੈਂ ਸੁਣਾਇਆ ਸੀ ਤੁਹਾਨੂੰ ਕਿ ਪੁਰਾਣਾ ਥੋੜ੍ਹਾ ਬਹੁਤਾ ਯਾਦ ਆਉਂਦਾ ਤੇ ਮੈਂ ਸੁਣਾਉਂਦੀ ਹੁੰਦੀ ਹਾਂ। ਮੈਂ ਉਹਨਾਂ ਦੀ ਮਹਿਮਾ ਤਾਂ ਨਹੀਂ ਗਾ ਸਕਦੀ, ਪਰ ਫਿਰ ਵੀ ਮੈਂ ਜੋ ਮੇਰੇ ਮਨ ਦੇ ਵਿੱਚ ਆਇਆ, ਉਹ ਮੈਂ ਤੁਹਾਨੂੰ ਸੁਣਾਉਂਦੀ ਹਾਂ। ਉਮੀਦ ਹੈ ਕਬੂਲ ਕਰੋਗੇ। ਸੁਣ ਭਾਈ ਬਾਲਿਆ ਤੇ ਦੱਸ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਦੱਸ ਭਾਈ ਬਾਲਿਆ ਤੇ ਦੱਸ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਹੱਥ 'ਚ ਕਮੰਡਲੀ ਤੇ ਮੋਢੇ ਉੱਤੇ, ਹੱਥ 'ਚ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਨਾਨਕ ਫਕੀਰ ਹੋ ਗਿਆ। ਬੀਬੀ ਨਾਨਕੀ, ਨਾਨਕ ਫਕੀਰ ਹੋ ਗਿਆ। ਹੱਥ 'ਚ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਨਾਨਕ ਫਕੀਰ ਹੋ ਗਿਆ। ਭੈਣ ਨਾਨਕੀ, ਨਾਨਕ ਫਕੀਰ ਹੋ ਗਿਆ।
ਮਨ ਦੀਆਂ ਬਾਬਲ ਨੇ ਕਦਰ ਨਾ ਪਾਈ ਤੇਰੀ, ਅੰਮੜੀ ਦਾ ਸੀਨਾ ਨਾ ਜਲਾ। ਵੀਰਾ ਨਾਨਕਾ, ਅੰਮੜੀ ਦਾ ਸੀਨਾ ਨਾ ਦੁਖਾ। ਮਨ ਦੀਆਂ ਬਾਬਲ ਨੇ ਕਦਰ ਨਾ ਪਾਈ ਤੇਰੀ, ਅੰਮੜੀ ਦਾ ਸੀਨਾ ਨਾ ਦੁਖਾ। ਵੀਰਾ ਨਾਨਕਾ, ਅੰਮੜੀ ਦਾ ਦਿਲ ਨਾ ਦੁਖਾ। ਕੋਠੇ ਤੇ ਚੜ੍ਹ ਤੈਨੂੰ ਵਾਜਾਂ ਪਈ ਮਾਰਦੀ, ਆ ਜਾ ਘਰ ਰੋਟੀ ਖਾਈਏ ਆ। ਵੀਰਾ ਮੈਂ ਨਾਨਕਾ, ਆ ਜਾ ਘਰ ਰੋਟੀ ਖਾਈਏ ਆ। ਕੋਠੇ ਉੱਤੇ ਚੜ੍ਹ ਤੈਨੂੰ ਵਾਜਾਂ ਪਈ ਮਾਰਦੀ, ਆ ਜਾ ਵੀਰਾ ਰੋਟੀ ਖਾਈਏ ਆ। ਵੀਰਾ ਨਾਨਕਾ, ਰੋਟੀ ਖਾਈਏ ਭੈਣ ਤੇ ਭਰਾ। ਮੱਕੀ ਦੀ ਰੋਟੀ ਉੱਤੇ ਸਰ੍ਹੋਂ ਦਾ ਸਾਗ ਆ, ਮੱਖਣਾਂ ਦਾ ਕੋਈ ਨਾ ਤੋੜਾ। ਵੀਰਾ ਨਾਨਕਾ, ਮੱਖਣਾਂ ਦਾ ਕੋਈ ਨਾ ਤੋੜਾ। ਮੱਕੀ ਦੀ ਰੋਟੀ ਉੱਤੇ ਸਰ੍ਹੋਂ ਦਾ ਸਾਗ ਐ, ਮੱਖਣਾਂ ਦਾ ਕੋਈ ਨਾ ਤੋੜਾ। ਵੀਰਾ ਨਾਨਕਾ, ਮੱਖਣਾਂ ਦਾ ਕੋਈ ਨਾ ਤੋੜਾ। ਦੱਸ ਦੱਸ ਭਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਹੱਥ 'ਚ ਕਮੰਡਲੀ ਤੇ ਮੋਢੇ ਉੱਤੇ ਕੰਬਲੀ ਵੀ, ਨਾਨਕ ਫਕੀਰ ਹੋ ਗਿਆ। ਬੀਬੀ ਨਾਨਕੀ, ਨਾਨਕ ਫਕੀਰ ਹੋ ਗਿਆ। ਹੱਥ 'ਚ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਨਾਨਕ ਫਕੀਰ ਹੋ ਗਿਆ। ਬੀਬੀ ਨਾਨਕੀ, ਨਾਨਕ ਫਕੀਰ ਹੋ ਗਿਆ।
ਕੋਠੇ ਉੱਤੇ ਚੜ੍ਹ ਕੇ ਵਾਜਾਂ ਪਈ ਮਾਰਦੀ, ਆ ਜਾ ਰੋਟੀ ਖਾਈਏ ਭੈਣ ਤੇ ਭਰਾ। ਵੀਰਾ ਨਾਨਕਾ, ਰੋਟੀ ਖਾਈਏ ਭੈਣ ਤੇ ਭਰਾ। ਕੋਠੇ ਉੱਤੇ ਚੜ੍ਹ ਕੇ ਵਾਜਾਂ ਪਈ ਮਾਰਦੀ, ਆ ਜਾ ਕਰ ਅਮੜੀ ਦਾ ਸੀਨਾ ਠਰਾ। ਵੀਰਾ ਨਾਨਕਾ, ਅਮੜੀ ਦਾ ਸੀਨਾ ਤੂੰ ਠਰਾ। ਕੋਠੇ ਉੱਤੇ ਚੜ੍ਹ ਕੇ ਵਾਜਾਂ ਪਈ ਮਾਰਦੀ, ਆਉਂਦਾ ਦਿਸੇ ਰਾਹੇ ਪੈਂਦਾ ਰਾਹ। ਵੀਰਾ ਨਾਨਕਾ, ਆਉਂਦਾ ਦਿਸੇ ਕੋਈ ਵੀ ਨਾ ਰਾਹ। ਦੱਸ ਭਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਹੱਥ 'ਚ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਨਾਨਕ ਫਕੀਰ ਹੋ ਗਿਆ। ਬੀਬੀ ਨਾਨਕੀ, ਨਾਨਕ ਫਕੀਰ ਹੋ ਗਿਆ। ਹੱਥ 'ਚ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਨਾਨਕ ਫਕੀਰ ਹੋ ਗਿਆ। ਬੀਬੀ ਨਾਨਕੀ, ਨਾਨਕ ਫਕੀਰ ਹੋ ਗਿਆ। ਭੈਣ ਨਾਨਕੀ, ਨਾਨਕ ਫਕੀਰ ਹੋ ਗਿਆ। ਸਾਰਿਆਂ ਨੂੰ ਇੱਕ ਵਾਰ ਫੇਰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਉਮੀਦ ਆ ਤੁਹਾਨੂੰ ਵੀ ਇਹ ਬੋਲ ਥੋੜ੍ਹੇ ਪਸੰਦ ਆਉਣਗੇ। ਦੋ ਚਾਰ ਬੋਲ ਮੈਂ ਕਿਹਾ ਉਹਨਾਂ ਦੀ ਸ਼ੋਭਾ ਵਿੱਚ ਕੋਈ ਸ਼ੋਭਾ ਗਾ ਨਹੀਂ ਸਕਦਾ। ਕੁੱਲ ਮਾਲਕ ਦੁਨੀਆ ਦਾ ਬਾਲੀ, ਉਸ ਦੀ ਸ਼ੋਭਾ ਕੋਈ ਨਹੀਂ ਗਾ ਸਕਦਾ। ਚਲੋ, ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਵੀਡੀਓ ਬੰਦ ਕਰਦੀ ਹਾਂ। ਉਮੀਦ ਹੈ ਪਸੰਦ ਆਏਗੀ। ਜੇ ਪਸੰਦ ਆਈ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਔਰ ਜਿਹੜੇ ਮੇਰੇ ਨਵੇਂ ਚੈਨਲ ਤੇ ਹੈ, ਉਹ ਸਬਸਕ੍ਰਾਈਬ ਕਰ ਲਿਆ ਜੇ।